Hello guys, welcome to our channel. Our channel name is Gagan Natt. Channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ welcome to, ਆ ਹੈਗਾ ਸਾਡਾ ਬਿਊਟੀਫੁਲ studio. ਤੇ studio ਦੇ ਵਿੱਚ ਅੱਜ ਸਾਡੇ ਨਾਲ ਤਿੰਨ ਜਣੇ ਆਏ ਨੇਗੇ। ਆ ਹੈਗੀ ਆ Ekampreet Kaur ਤੇ ਅੱਜ ਇਹਨੇ ਗਾਣਾ ਗਾਉਣਾ ਵਾ। ਕਿਹੜਾ ਗਾਣਾ ਗਾਉਣਾ?
ਇੱਕੋ ਹੀਲ ਨਾਲ ਕੱਟਿਆ ਇੱਕ ਸਾਲ।
ਤੇ ਆ ਹੈਗੀ ਆ Parneet Kaur, ਅੱਜ ਇਹਨੇ ਵੀ ਗਾਣਾ ਗਾਉਣਾ। ਤੂੰ ਕਿਹੜਾ ਗਾਣਾ ਗਾਉਣਾ?
ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ।
ਤੇ ਆ ਹੈਗੀ ਆ Simranjeet Kaur, ਇਹਨੇ ਅੱਜ ਸ਼ਬਦ ਗਾਉਣਾ, ਬਹੁਤ ਪਿਆਰਾ ਸ਼ਬਦ ਗਾਉਂਦੀ ਆ ਇਹ, ਗਾ ਕੇ ਸੁਣਾਈ ਮਾੜਾ ਜਿਹਾ।
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ।
ਇਹ ਬਹੁਤ ਜ਼ਿਆਦਾ ਸੋਹਣਾ ਗਾਉਂਦੀ ਹੈ। ਤੇ ਅੱਜ ਆਪਾਂ ਹੁਣ ਦੇਖਦੇ ਹਾਂ ਇਹਨਾਂ ਵਿੱਚੋਂ, ਤਿੰਨਾਂ ਵਿੱਚੋਂ ਕੌਣ ਜ਼ਿਆਦਾ ਵਧੀਆ ਗਾਊਗਾ। ਤੇ ਹੁਣ ਆਪਾਂ ਸਟਾਰਟ ਕਰਦੇ ਫਿਰ ਇਹਨਾਂ ਤੋਂ ਗਵਾਉਣਾ। ਤਾਂ ਗਾਇਜ਼, ਹੁਣ ਆ Ekampreet Kaur ਜਾਊਗੀ ਪਹਿਲੇ ਨੰਬਰ ਤੇ, ਹੁਣ ਇਹ ਅੰਦਰ ਜਾ ਕੇ ਗਾਊਗੀ ਗਾਣਾ ਤੇ ਅਸੀਂ ਬਾਹਰ ਬਹਿ ਕੇ ਇੱਥੇ ਵੇਟ ਕਰਾਂਗੇ। ਚਲੋ ਜਾਓ।
ਗੋਰਾ ਗੋਰਾ ਰੰਗ ਨਾਰ ਦਾ।
ਗਗਨ ਵੀਰਾ ਅੰਦਰ ਲਾਈਟ ਲਾ ਰਹੇ ਨੇਗੇ ਤੇ ਹੁਣ ਏਕਮ ਦੀ ਤਿਆਰੀ ਚੱਲ ਰਹੀ ਆ ਗਾਉਣ ਦੀ। ਏਕਮ, ਵਧੀਆ ਗਾਉਣਾ ਵਾ।
ਇੱਕੋ ਹੀਲ ਦੇ ਨਾਲ ਮੈਂ ਕੱਟਿਆ ਵੇ ਇੱਕ ਸਾਲ ਵੇ, ਮੈਨੂੰ ਕਦੇ ਤਾਂ ਲੈ ਜਾ ਕਰ ਤੂੰ ਸ਼ਾਪਿੰਗ ਮਾਲ ਵੇ। ਮੇਰੇ ਨਾਲ ਦੀਆਂ ਸਾਰੇ ਪਾਰਲਰ ਸਜਦੀਆਂ ਰਹਿੰਦੀਆਂ, ਹਾਈ ਹਾਈਲਾਈਟ ਕਰਾ ਦੇ ਮੇਰੇ ਕਾਲੇ ਵਾਲ ਵੇ। ਕਿੱਥੋਂ ਸਜਾ ਤੇਰੇ ਲਈ ਸਾਰੇ ਸੂਟ ਪੁਰਾਣਿਆ, ਹਾਏ ਪੁਰਾਣਿਆ। ਮੈਨੂੰ ਲਹਿੰਗਾ, ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਿਹਾ ਮਰ ਜਾਣਿਆ, ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ। ਮੈਨੂੰ ਲਹਿੰਗਾ, ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਿਹਾ ਮਰ ਜਾਣਿਆ, ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ।
1, 2, 3.
ਸੋ ਗਾਇਜ਼, ਏਕਮ ਦਾ ਹੋ ਗਿਆ ਡਨ ਤੇ ਉਹ ਚਲੀ ਗਈ ਆ ਆਪਣੇ ਘਰੇ ਤੇ ਹੁਣ ਆਊਗੀ Parneet Kaur, ਜਿਹਨੇ ਗਾਉਣਾ ਵਾ
ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨੀ ਗਿਆ।
ਇਹ ਗਾਣਾ ਹੁਣ ਇਹਨੇ ਗਾਉਣਾ। ਹੁਣ ਆਪਾਂ ਨੈਕਸਟ ਵਾਰੀ ਇਹਦੀ ਆ ਤੇ ਹੁਣ ਆਪਾਂ ਇਹਨੂੰ ਅੰਦਰ ਭੇਜਣ ਲੱਗੇ ਆ।
ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨੀ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰ। ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨੀ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਨੀ ਦਿਲ ਬੜਾ ਕਰੇ ਨਾਰ ਦਾ, ਕਰੇ ਨਾਰ ਦਾ, ਤੇਰੇ ਨਾਲ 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 ਚੱਲਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ।
ਅਗਲਾ ਗਾ ਦੇ ਹੁਣ।
ਗੋਰਾ ਗੋਰਾ ਰੰਗ ਨਾਰ ਦਾ, ਤੇਰੇ ਕਰਕੇ ਪੈ ਗਿਆ ਫਿੱਕਾ ਵੇ। ਤੇਰੇ ਵਾਂਗੂ ਨਖਰੇ ਕਰਨੇ ਦੱਸ ਦੇ ਕਿੱਥੋਂ ਸਿੱਖਾਂ ਵੇ। ਹਾਂ, ਗੋਰਾ ਗੋਰਾ ਰੰਗ ਜਿਹਾ ਪਾ ਗਿਆ ਫਿੱਕਾ ਵੇ, ਤੇਰੇ ਵਾਂਗੂ ਨਖਰੇ ਮੈਂ ਦੱਸ ਕਿੱਥੋਂ ਸਿੱਖਾਂ ਵੇ। ਵੇ ਮੇਰੀ ਆ ਵੇ ਮਨ ਸੋਹਣਿਆ, ਮਨ ਸੋਹਣਿਆ, ਤੇਰੀ ਕਿੰਨੀਆਂ ਮੈਂ ਮੰਨਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ।
ਸੋ ਗਾਇਸ, ਪਰਨੀਤ ਆਪਣੀ ਅੰਦਰ ਗਾ ਕੇ ਬਾਹਰ ਆ ਚੁੱਕੀ ਆ ਤੇ ਹੁਣ ਵਾਰੀ ਆ ਸਿਮਰਜੀਤ ਕੌਰ ਦੀ। ਹੁਣ ਆਪਾਂ ਇਹਨੂੰ ਅੰਦਰ ਭੇਜਾਂਗੇ। ਨੈਕਸਟ ਵਾਰੀ ਇਹਦੀ ਆ। ਹੁਣ ਇਹ ਜਾਊਗੀ ਅੰਦਰ ਤੇ ਇਹਨੇ ਸ਼ਬਦ ਗਾਉਣਾ ਵਾ।
ਸਾਸ ਸਾਸ ਸਿਮਰੋ ਗੋਬਿੰਦ।
ਹੁਣ ਇਹਨੇ ਆਹ ਸ਼ਬਦ ਗਾਉਣਾ ਤੇ ਹੁਣ ਆਪਾਂ ਇਹਨੂੰ ਅੰਦਰ ਭੇਜਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਮਨ ਅੰਤਰ ਕੀ ਉਤਰੈ ਚਿੰਤ। ਪੂਰੇ ਗੁਰ ਕਾ ਸੁਣਿਓ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਬੇਸ। ਪੂਰੇ ਗੁਰ ਕਾ ਸੁਣਿਓ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਦੇਸ਼। ਪਾਰ ਬ੍ਰਹਮ ਨਿਕਟ ਕਰ ਦੇਸ਼। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ।
ਮਨ ਅੰਤਰ ਕੀ ਉਤਰੈ ਚਿੰਤ, ਮਨ ਅੰਤਰ ਕੀ ਉਤਰੈ ਚਿੰਤ, ਮਨ ਅੰਤਰ ਕੀ ਉਤਰੈ ਚਿੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ ਮੇਰਾ ਸ਼ਬਦ ਸੁਣਨ ਲਈ।
ਤਾਂ ਹਾਂਜੀ ਗਾਇਸ, ਤਿੰਨਾਂ ਨੇ ਗਾਣਾ ਗਾਤਾ ਤੇ ਏਕਮ ਚਲੀ ਗਈ ਆ ਘਰੇ ਤੇ ਬਾਕੀ ਗੱਲ ਆਪਾਂ ਅੰਦਰ ਜਾ ਕੇ ਕਰਦੇ। ਲੋ ਗਾਇਸ, ਤਾਂ ਆਪਾਂ ਆ ਚੁੱਕੇ ਹਾਂ ਵੋਕਲ ਬੂਥ ਦੇ ਅੰਦਰ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਤਿੰਨਾਂ ਦੇ ਵਿੱਚੋਂ ਕਿਹਦਾ ਗਾਣਾ ਜ਼ਿਆਦਾ ਵਧੀਆ ਲੱਗਿਆ, ਗਾਣਾ ਵਧੀਆ ਲੱਗਿਆ ਜਾਂ ਸ਼ਬਦ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਚੈਨਲ ਨੂੰ ਜਿੰਨਾ ਹੁੰਦਾ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜਰੂਰ ਕਰੋ। ਧੰਨਵਾਦ।